ਠੀਕ ਹੈ ਜੀ।
ਓਕੇ, ਠੀਕ ਹੈ।
ਹਾਂਜੀ, ਨਹੀਂ, ਕਿਉਂ ਨਹੀਂ, ਤੁਹਾਨੂੰ ਪੁੱਛਾਂਗੇ, ਤੁਹਾਡੇ ਘਰ ਦੇ ਜੀ ਆ।
ਨਹੀਂ, ਆਪਣੇ ਬੰਦੇ ਹੈਗੇ ਆ।
ਅੱਗੇ ਕਿਹੜਾ ਸਾਰੀ ਉਮਰ ਇਲੈਕਸ਼ਨ ਲੜਦੇ, ਪਹਿਲਾਂ ਤਾਂ ਮੌਕਾ ਮਿਲਿਆ ਜੇ। ਬੈਟ ਨੂੰ।
ਕੱਲ ਨੰਬਰ ਤੇ ਮਿਲ ਜੇਗਾ ਨਿਸ਼ਾਨ, ਉਹ ਜੇ ਕਨਫਰਮ ਬੈਟ ਹੀ ਆ।
ਇੱਧਰ ਕਿਹੜਾ ਘਰ ਹੈ? ਆ ਗਏ? ਉਹ ਆ ਗਏ ਭਾਜੀ।
ਆ ਜਾਓ ਇੱਧਰ, ਇੱਧਰ ਆਓ।
ਵੋਟ ਦੇ ਨਾਲ ਨਾਲ ਦੁਆ ਵੀ ਦਵੋ, ਆਪਣੇ ਬੱਚੇ ਨੂੰ ਆਸ਼ੀਰਵਾਦ ਦਵੋ।
ਹੈਲੋ।
ਵੋਟਾਂ ਲੈ ਕੇ ਚੱਲ ਜਾਂਦੇ ਆ, ਆਪਣੇ ਬੱਚੇ ਆਂਟੀ, ਧਿਆਨ ਰੱਖਣਾ, ਬੈਠ ਕੇ ਮੋਹਰ ਲਾਣੀ ਹੈ।
ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਇਲੈਕਸ਼ਨ ਆ ਗਏ ਕਾਰਪੋਰੇਸ਼ਨ ਦੇ ਆ?
ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੇ ਵਿੱਚ ਜੀ ਪਹਿਲੇ ਨੰਬਰ 'ਤੇ ਤਾਂ ਬਹੁਤ ਧੱਕਾ ਆਇਆ ਜੀ ਮੇਰੇ ਨਾਲ।
ਠੀਕ।
ਧੱਕਾ ਇਸ ਤਰ੍ਹਾਂ ਆਇਆ ਜੀ, ਆਪ ਪਾਰਟੀ ਵੱਲੋਂ ਮੈਨੂੰ ਸੀਟ ਡਿਕਲੇਅਰ ਕੀਤੀ ਗਈ ਸੀ, ਮੇਰੀ ਵਾਈਫ ਦਾ ਨਾਂ ਆ ਗਿਆ ਸੀ ਅਤੇ ਉਸ ਤੋਂ ਬਾਅਦ ਆਪਣੇ ਜੋ ਲੋਕਾਂ ਦਾ ਕਹਿਣਾ ਆ ਕਿ ਰੋਹਿਤ ਕੁਮਾਰ ਜੀ, ਜੇ ਤੁਹਾਡੇ ਨਾਲ ਧੱਕਾ ਹੋ ਗਿਆ ਨਾ ਤੇ ਚਿੰਤਾ ਨਹੀਂ ਲਾਣੀ ਤੁਸੀਂ, ਇਹ ਧੱਕੇ ਦਾ ਵੀ ਮੁੱਲ ਆਪਾਂ ਮੋੜਾਂਗੇ, ਜੋ ਦੁਨੀਆ ਦਾ ਕਹਿਣਾ ਵਾ। ਬਾਕੀ ਪਬਲਿਕ ਦੇ ਆਪਾਂ ਨਾਲ ਆ, ਵਾਰਡ ਦੇ ਨਾਲ ਆ। ਵਾਰਡ ਮੇਰੀ ਜਿਹੜੀ ਹੈਗੀ ਆ, ਉਹ ਮੈਨੂੰ ਉਹਨਾਂ ਅੰਤ ਤੱਕ ਕਿਹਾ ਉਹਨਾਂ ਨੇ ਮੈਨੂੰ ਕਿ ਤੁਹਾਡੀ ਸੀਟ ਡਿਕਲੇਅਰ ਹੋਈ ਆ, ਕੋਈ ਗੱਲ ਨਹੀਂ, ਨਹੀਂ ਹੁੰਦੀ ਤਾਂ ਵੀ ਕੋਈ ਗੱਲ ਨਹੀਂ ਸੀ, ਆਪਾਂ ਤੁਹਾਡੇ ਨਾਲ ਆ। ਅੱਜ ਆਪਣੀ ਵਾਰਡ ਜਿਹੜੀ ਹੈਗੀ ਆ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਆਪਣੇ ਨਾਲ ਆ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਜੀ।
ਭਾਈ, ਸੈਂਟਰ ਕੌਂਸਟੀਚੁਐਂਸੀ ਦੇ ਵਿੱਚ ਦੇਖਿਆ ਜਾਵੇ ਤੇ ਕੋਈ ਨਾ ਕੋਈ ਲੀਡਰ ਕਿਸੇ ਨੂੰ ਮਨਾਉਣ ਜ਼ਰੂਰ ਆ ਰਿਹਾ ਵਾ, ਕਿ ਤੁਹਾਡੇ ਨਾਲ ਵੀ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਈ ਹੈ ਕਿ ਤੁਹਾਡੀ ਸੀਟ ਕੱਟਣ ਤੋਂ ਬਾਅਦ ਕੋਈ ਤੁਹਾਨੂੰ ਮਨਾਉਣ ਆ ਰਿਹਾ?
ਹਾਂਜੀ।
ਹਾਂਜੀ, ਬਿਲਕੁਲ ਜੀ, ਇਸ ਤਰ੍ਹਾਂ ਕਹਿੰਦੇ ਪਏ ਆ ਜੀ ਸਾਰੇ, ਮਤਲਬ ਕਿ ਕੋਈ ਛੱਡੋ ਪਰੇ, ਤੁਹਾਡੀ ਸੀਟ ਕੱਟੀ ਗਈ ਆ, ਇਸ ਤਰ੍ਹਾਂ ਆ, ਪਾਰਟੀ ਨੇ ਧੱਕਾ ਕੀਤਾ, ਇਹ ਕੀਤਾ, ਉਹ ਕੀਤਾ। ਮੈਂ ਕਿਹਾ ਕੋਈ ਗੱਲ ਨਹੀਂ, ਪਾਰਟੀ ਨੇ ਧੱਕਾ ਕੀਤਾ, ਪਬਲਿਕ ਨੇ ਥੋੜ੍ਹਾ ਕੀਤਾ। ਪਬਲਿਕ ਨੇ ਨਹੀਂ ਨਾ ਕੀਤਾ, ਆਪਾਂ ਪਬਲਿਕ ਦੇ ਕੰਮ ਕਰ ਰਹੇ ਹਾਂ। ਪਾਰਟੀਆਂ ਪੂਰਟੀਆਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਬਾਕੀ ਜੋ ਵੀ ਹੈ, ਚਲੋ ਪਾਰਟੀਆਂ ਨੇ ਸਾਡੇ ਨਾਲ ਜੋ ਕੀਤਾ ਆ, ਉਹ ਮੈਂ ਇਕੱਲੇ ਮੇਰੇ ਵੋਟ ਨਾਲ ਨਹੀਂ ਕੁਛ ਵੀ ਹੋਣਾ, ਉਹਦਾ ਸਿਲਾ ਪਬਲਿਕ ਦਿੰਦੀ ਆ।
ਜਿਹੜੇ ਡਾਕਟਰ ਅਜੇ ਗੁਪਤਾ, ਜਿਹੜੇ ਸੈਂਟਰ ਹਲਕੇ ਦੇ ਐਮਐਲਏ ਹੈ,
ਭਗਵੰਤ ਮਾਨ।
ਹਾਂਜੀ।
ਉਹਨਾਂ ਵੱਲੋਂ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕਿਸੇ ਤਰੀਕੇ ਨਾਲ ਕਿ ਕਿਉਂ ਕੱਟੀ ਹੈ, ਜਾਂ ਤੁਹਾਨੂੰ ਮਨਾਉਣ ਆਏ ਹੈ ਦੁਬਾਰਾ ਕਿ ਬਹਿ ਜਾਓ ਕੋਈ ਗੱਲ ਨਹੀਂ, ਕਿਸ ਤਰ੍ਹਾਂ ਦਾ ਕੀ ਹੈ ਉਹਨਾਂ ਦਾ ਰਿਵਿਊ ਰਿਹਾ?
ਹੂੰ ਹੂੰ ਕੁਛ ਨਹੀਂ ਜੀ, ਉਹਨਾਂ ਦਾ ਰਿਵਿਊ ਇਹੋ ਹੀ ਹੈਗਾ ਆ ਜੀ। ਉਹ ਕਹਿੰਦੇ ਬੇਟਾ ਪਾਰਟੀ ਹਾਈ ਕਮਾਂਡ ਨੇ ਸੀਟ ਕੱਟੀ ਆ, ਉਸ 'ਚ ਮੇਰਾ ਕੋਈ ਰੋਲ ਨਹੀਂ ਹੈਗਾ। ਅਤੇ ਮੈਂ ਉਹਨਾਂ ਨੂੰ ਇਹੋ ਹੀ ਕਿਹਾ ਜੀ, ਜੇ ਹੋ ਸਕੇ ਤਾਂ ਡਾਕਟਰ ਸਾਹਿਬ ਕਰੋ ਫੋਨ ਕਦੇ ਨੂੰ। ਅਤੇ ਉਹ ਕਹਿੰਦੇ ਬੇਟਾ ਹਾਈ ਕਮਾਂਡ ਨੇ ਕੱਟੀ ਹੈ, ਮੇਰਾ ਕੋਈ ਚੱਕਰ ਨਹੀਂ ਆ, ਤੁਸੀਂ ਦੇਖ ਕੇ। ਮੈਂ ਕਿਹਾ ਠੀਕ ਹੈ ਜੀ, ਓਕੇ, ਕੋਈ ਨਹੀਂ।
ਹੁਣ ਤੁਸੀਂ ਆਜ਼ਾਦ ਫਾਰਮ ਭਰੇ ਆ?
ਹਾਂਜੀ, ਆਜ਼ਾਦ ਫਾਰਮ ਭਰੇ ਆ ਜੀ।
ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਹੈ?
ਲੋਕਾਂ ਦੇ ਰਿਸਪੌਂਸ ਨਾਲ ਹੀ ਮੈਂ ਖੜ੍ਹਾ ਹਾਂ, ਮੈਂ ਇਕੱਲਾ ਤਾਂ ਮੇਰਾ ਮਨ ਹੀ ਨਹੀਂ ਹੈਗਾ ਜੀ। ਦੇਖੋ, ਇਕੱਲਾ ਬੰਦਾ ਦੇ ਇਕੱਲਾ ਰੁੱਖ ਮਾੜਾ ਹੁੰਦਾ, ਮੈਂ ਤਾਂ ਫੇਰ ਇੱਕ ਇਨਸਾਨ ਹੈਗਾ ਆ। ਇਕੱਲਾ ਨਹੀਂ ਬੰਦਾ ਕੁਛ ਵੀ ਹੈਗਾ, ਮੈਂ ਪਬਲਿਕ ਦੇ ਸਹਾਰੇ ਖੜ੍ਹਾ ਆ ਔਰ ਤੁਹਾਡੇ ਸਹਾਰੇ ਖੜ੍ਹਾ ਵਾਂ। ਤੁਸੀਂ ਮੇਰੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ ਵਾ, ਤੁਹਾਡੀ ਆਵਾਜ਼ ਦੇ ਨਾਲ ਹੀ ਮੈਨੂੰ ਲੋਕਾਂ ਨੇ ਅੱਗੋਂ ਫੇਰ ਹੰਗਾਰਾ ਭਰਨਾ ਆ ਕਿ ਕਾਕਾ ਵਧੀਆ ਗੱਲ ਆ, ਤੂੰ ਖੜ੍ਹਾ ਆ, ਕੋਈ ਚੱਕਰ ਨਹੀਂ ਆ, ਆਪਾਂ ਤੇਰੇ ਨਾਲ ਆ। ਕਿਸੇ ਸਾਰੀ ਕੌਂਸਟੀਚੁਐਂਸੀ ਨਹੀਂ ਘੁੰਮਿਆ ਜਾਂਦਾ, ਉਹ ਤੁਹਾਡੀ ਪ੍ਰੈਸ ਸੁਣ ਕੇ ਮੈਨੂੰ ਕਾਲ ਕਰਦੇ ਕਿ ਬੇਟਾ ਤੇਰਾ ਪ੍ਰੈਸ ਅਸੀਂ ਸੁਣੀ ਸੀ, ਇਸ ਤਰ੍ਹਾਂ ਤੁਸੀਂ ਮੇਰੇ ਫਸਟ ਮੇਰੇ ਬੰਦੇ ਤੁਸੀਂ ਹੋ।
ਕੀ ਵਾਰਡ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਹਾਂ, ਵਾਰਡ ਦੇ ਬੰਦਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਠੀਕ ਆ ਯਾਰ, ਮਤਲਬ ਆਪਣਾ ਤੁਸੀਂ ਮੈਨੂੰ ਤਕੜਿਆ ਕਰੋ ਤੇ ਮੈਂ ਜਿੰਨਾ ਕੁ ਹੋ ਸਕਾਂਗਾ ਤੁਹਾਡੀ ਸੇਵਾ ਕਰਾਂਗਾ। ਤੁਹਾਡੀ ਮੈਂ
ਭਾਈ, 7 ਦਿਨ ਰਹਿ ਗਏ ਇਲੈਕਸ਼ਨ ਨੂੰ ਸਿਰਫ, ਕੰਪਨੀਆਂ ਦਾ ਕੀ ਜ਼ੋਰ ਚੱਲ ਰਿਹਾ ਤੁਹਾਡਾ?
ਮੇਰਾ ਤੇ 7 ਸਾਲਾਂ ਤੋਂ ਚੱਲ ਰਿਹਾ ਜੀ। ਮੇਰੀ ਕੰਪਨੀ ਨਾਲੋਂ ਕੋਈ ਕਮੀ ਨਹੀਂ ਹੈਗੀ ਜੀ। ਮੈਨੂੰ ਉਹਨਾਂ ਨੇ ਸੀਟ ਨਹੀਂ ਦਿੱਤੀ, ਮੈਂ ਸੀਟ ਮੰਗੀ ਵੀ ਨਹੀਂ ਸੀ ਜੀ ਕਿਸੇ ਕੋਲ। ਜੇ ਤੁਹਾਨੂੰ ਮੈਂ ਇੱਕ ਆਪਣੀ ਚਲੋ ਪ੍ਰੈਸ ਤੁਹਾਡੀ ਮਾਧਿਅਮ ਰਾਹੀਂ ਮੈਂ ਲੋਕਾਂ 'ਚ ਸੁਨੇਹਾ ਦੇਣਾ ਚਾਹੁੰਦਾ, ਮੈਂ ਜੇ ਮੇਰੀ ਸੀਟ ਕੱਟੀ ਗਈ ਹੈ ਨਾ, ਤੇ ਮੈਂ ਸੀਟ ਕਿਸੇ ਕੋਲ ਮੰਗੀ ਵੀ ਨਹੀਂ ਸੀ। ਜੇ ਮੇਰੀ ਇਹ ਵੀ ਦੁਨੀਆ ਮੇਰੀ ਸਰਵੇ ਰਿਪੋਰਟ ਦੇ ਵਿੱਚ ਸੀਟ ਉੱਪਰੋਂ ਆਈ ਸੀ। ਇਹ ਥੱਲੋਂ ਮੁੜ ਕੇ ਖੁੰਦਕਾਂ ਖਾ ਕੇ ਲੋਕਾਂ ਨੇ ਵੇਖਿਆ ਵੀ ਅੱਜ ਇੱਕ ਨੌਜਵਾਨ ਮੁੰਡਾ ਇਹ ਅੱਗੇ ਨਿਕਲ ਜਾਏਗਾ ਸਾਡੇ ਉੱਤੋਂ ਦੀ। ਉਹਨਾਂ ਨੇ ਵੀ ਜਿਵੇਂ ਕਿ ਪੁਰਾਣੀਆਂ ਕਹਾਵਤਾਂ ਬਣੀਆਂ ਵਾ ਕਿ ਆਪਾਂ ਇਹਦੀ ਛਾਂ ਲਵਾਂਗੇ ਬੂਟੇ ਦੀ, ਹੈ ਨਾ, ਤੇ ਉਹ ਮਗਰ ਜਿਹੜੇ ਅੱਜ ਕੱਲ੍ਹ ਦੇ ਤੁਹਾਨੂੰ ਪਤਾ ਦੌਰ ਆ, ਉਹ ਬੂਟਿਆਂ ਦੀ ਛਾਵਾਂ ਨਹੀਂ ਲੈਂਦੇ, ਬੂਟੇ ਵੱਢਦੇ ਆ। ਜਿਵੇਂ ਲੱਖਾ ਸਿਧਾਣਾ ਜੀ ਬੋਲਦੇ ਆ ਕਿ ਕਿਤੇ ਵੀ ਹਰਿਆਲੀ ਰਹਿਣ ਹੀ ਨਹੀਂ ਦਿੱਤੀ, ਉਹ ਬੂਟਾ ਰਹਿਣ ਹੀ ਨਹੀਂ ਦਿੰਦੇ ਪਏ। ਉਹਨਾਂ 'ਚ ਮੇਰਾ ਨਾਂ ਹੀ ਆ ਕੇ ਮੇਰਾ ਵੀ ਬੂਟਾ ਵੱਢਿਆ ਗਿਆ ਜੀ।
ਅੱਛਾ, ਤੇ ਅਗਰ ਤੁਸੀਂ ਇਹ
ਪਹਿਲ ਦੇ ਆਧਾਰ 'ਤੇ ਦੇਖੋ ਜੀ, ਮੇਰੇ ਸਭ ਤੋਂ ਪਹਿਲੇ ਇਲਾਕੇ 'ਚ ਪ੍ਰੋਬਲਮ ਹੈਗੀਆਂ ਵਾ ਪਾਣੀ ਦੀਆਂ, ਵਾਟਰ ਸਪਲਾਈ ਦੀ ਬਹੁਤ ਪ੍ਰੋਬਲਮ ਆ। ਵਾਟਰ ਦੇ ਨਾਲ ਕਰਕੇ ਇਸ ਤਰ੍ਹਾਂ ਕਿ 20-20 ਸਾਲਾਂ, 15-15 ਸਾਲਾਂ ਤੋਂ ਪਰੇਸ਼ਾਨ ਆ ਲੋਕ ਪਾਣੀ ਤੋਂ। ਸੀਵਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। 3 ਸਾਲ ਹੋ ਗਏ ਸਰਕਾਰ ਆਈ ਨੂੰ, 3 ਸਾਲਾਂ ਦੇ ਵਿੱਚ ਨਾ ਕੋਈ ਕੌਂਸਲਰ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਕੋਈ ਨਹੀਂ ਵੜਿਆ ਇੱਥੇ। ਹੋ ਸਕੇ ਤੇ ਇਲਾਕੇ ਦੇ ਜਿਹੜੇ ਆਪਣੇ MLA ਸਾਹਿਬ ਆ, ਉਹ ਵੀ ਨਹੀਂ ਆਏ।
ਕੀ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਜੀ, ਪਹਿਲੇ ਨੰਬਰ 'ਤੇ ਜਿਸ ਤਰ੍ਹਾਂ ਆਪਾਂ ਲੱਗੇ ਹੋਏ ਆ, ਇਸ ਤਰ੍ਹਾਂ ਦੇ ਤੁਸੀਂ ਵੀ ਘਰ ਘਰ, ਗਲੀ ਗਲੀ, ਮੈਂ ਕਹਿੰਦਾ ਹਰ ਕੋਈ ਜੁਝਾਰੂ ਬੰਦਾ ਹੋਣਾ ਚਾਹੀਦਾ ਹੈ ਜੀ, ਜਿਹੜਾ ਲੋਕਾਂ ਦੀ ਸੇਵਾ ਕਰਨ ਵਾਲਾ। ਜ਼ਰੂਰੀ ਮੈਂ ਨਹੀਂ ਕਹਾਂਗਾ ਕਿ ਮੈਂ ਹੀ ਹਾਂ, ਹਰ ਕੋਈ ਹੋਣਾ ਚਾਹੀਦਾ। ਮੈਂ ਹੋ ਸਕੇ ਭਾਵੇਂ ਮੇਰਾ ਗੁਆਂਢੀ ਵੀ ਕੋਈ ਹੋਵੇ, ਮੇਰਾ ਕੋਈ ਖੱਬੇ ਹੋਵੇ, ਮੇਰਾ ਕੋਈ ਸੱਜੇ ਹੋਵੇ, ਉਹ ਵੀ ਹੋਣਾ ਚਾਹੀਦਾ ਵਾ। ਉਹ ਇਹਦਾ ਕਾਰਨ ਇਹ ਹੈਗਾ ਆ ਕਿ ਆਪਾਂ ਲੋਕਾਂ ਨੂੰ ਜੇ ਕਵਾਂਗੇ ਕਿ ਤੁਸੀਂ ਘਰ ਘਰ ਮਤਲਬ ਕਿ ਲੀਡਰੀ ਕਰੋ, ਪ੍ਰਧਾਨਗੀ ਕਰੋ, ਤੇ ਤਾਂ ਹੀ ਕਿਸੇ ਨੂੰ ਕੋਈ ਬਾਹਰ ਨਜ਼ਰ ਆਏਗਾ। ਜੇ ਆਪਾਂ ਉਹਨਾਂ ਨੂੰ ਕਹਾਂਗੇ ਆਪਾਂ ਬੈਠੇ ਹਾਂ ਤੇ ਤੁਸੀਂ ਰਮਾਨ ਨਾਲ ਸੌਂ ਜਾਓ, ਤੇ ਉਹ ਤਾਂ ਸੁੱਤੇ ਹੀ ਰਹਿ ਜਾਣਗੇ। ਆਪਾਂ ਕਹਿੰਦੇ ਹਰ ਕੋਈ ਕਰੇ ਲੀਡਰੀ, ਹਰ ਇੱਕ ਨੂੰ ਅਧਿਕਾਰ ਆ। ਮੇਰਾ ਅਧਿਕਾਰ ਇਹਨਾਂ ਨੇ ਖੋਹ ਲਿਆ ਸੀ, ਮਗਰ ਮੇਰੀ ਪਬਲਿਕ ਨੇ ਖੋਹਣ ਨਹੀਂ ਦੇਣਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਆਪਾਂ ਇਲੈਕਸ਼ਨ ਲੜਾਣੀ ਹੀ ਲੜਾਣੀ ਆ।
ਲੋਕੀ ਪ੍ਰਧਾਨ।